ਦੋਸਤੋ ਸਤਿ ਸ਼੍ਰੀ ਅਕਾਲ। ਆਪਾਂ ਬਣਾਉਣੇ ਆ ਪੂੜੇ। ਪੂੜੇ ਬਣਾ ਕੇ ਖਾਂਦੇ ਆ ਅੰਡਿਆਂ ਦੇ।
ਆਮਲੇਟ।
ਆਹ ਤਾਂ ਆਮਲੇਟ, ਉਹ ਪਹਿਲਾਂ ਪੂੜੇ ਵੀ ਕਹਿੰਦੇ ਨੇ ਪੰਜਾਬੀ 'ਚ, ਠੇਠ ਪੰਜਾਬੀ 'ਚ ਪੂੜੇ। ਤੇ ਆਹ ਗੰਢੇ ਜਿਹੇ ਰੱਖ ਲਿਓ, ਇੱਕ ਆਹ ਹੋਰ ਰਹਿੰਦਾ ਹੈ ਨਾ, ਤਿੰਨ ਬਣਾ ਲਾ, ਤਿੰਨ ਹੀ ਆਪਾਂ ਜਾਣੇ ਆ। ਵਧੀਆ ਵਧੀਆ ਪਕਾ। ਹਲਦੀ ਪਾਈ ਨਹੀਂ, ਹਲਦੀ ਜਾਣ ਕੇ ਨਹੀਂ ਪਾਉਂਦੇ ਆਪਾਂ, ਹਲਦੀ ਨਾਲ ਤੋਂ ਬਿਨਾਂ ਚਿੱਟੇ ਹੋ ਜਾਂਦੇ ਵਧੀਆ ਇਹ। ਉਹ ਲਾ ਉਹ ਕਰ ਲਾ ਮੋੜ ਚ ਲੈ,
ਲੂਣ ਘੱਟ ਲੱਗਦਾ ਉਹਨੂੰ।
ਨੂਨ ਘੱਟ ਲੱਗਦਾ ਮਾੜਾ ਮਾੜਾ, ਹੁਣ ਹੀ ਪਾ ਲਾ,
ਬਸ ਹੁਣ ਤਾਂ ਪੈ ਗਿਆ।
ਇਹਦੇ ਚ ਪਾ ਦੀ। ਆਹ ਸਿੱਟਿਆ ਹਲੋ ਪਰੇ ਕਹਾ ਦੂਜੇ ਦਾ।
ਫੇਰ ਇੱਥੇ ਜਾਓ, ਫੇਰ ਸਮਾਂ ਸਾਰਾ ਉੱਥੇ ਲੱਗ ਆਹ ਦੇਖੋ ਇੱਧਰ।
ਇੱਧਰ ਉਬਲ ਗਈ ਚਾਹ ਤੇ ਉੱਧਰ ਬਣਾ ਰਹੇ ਨੇ ਪੂੜੇ। ਆਹ ਸਾਡਾ ਬੰਦਾ ਖੜਾ ਖਾਣ ਨੂੰ ਤਿਆਰ। ਤੈਨੂੰ ਤਾਂ ਪਾਉਂਦੇ ਨਹੀਂ ਅਸੀਂ ਬਈ, ਤੈਨੂੰ ਨਹੀਂ ਪਾਉਂਦੇ ਪੂੰਦੇ ਹੈਗੇ, ਤੂੰ ਵਿੱਚ ਹਰ ਇੱਕ ਚੀਜ਼ ਭਾਲਦਾ। ਲੈ ਜੀ ਬਣਾ ਬਣਾ ਧਰੀ ਜਾਂਦਾ।
ਉਬਲੀ ਜਾਂਦੀ।
ਇਹ 'ਚ ਪਾ ਲਾ ਘਿਓ, ਪਾ ਲਾ ਉੱਤੇ ਮਾੜਾ ਜਿਹਾ ਤਵੇ ਤੇ ਵਿੱਚ ਪਾਏਗਾ ਜੀ, ਪਾ ਲਾ ਪਾ ਲਾ ਪਾ ਲਾ।
ਮਿੱਠੀ ਵੀ ਜਾ ਥੋੜਾ ਮਿੱਠਾ ਆ ਜ਼ਿਆਦਾ ਦਾ ਮਿੱਠਾ।
ਚਲੋ ਦੇਖਦੇ ਆਂ ਕੁਕਿੰਗ ਸਿਖਾਉਣੇ ਆ ਮੁੰਡੇ ਨੂੰ ਕੁਕਿੰਗ। ਆਹ ਵੀ ਲਾ ਲੈਣਾ ਯਾਰ, ਆਹ ਮੱਚ ਜਾਣਗੇ,
ਵਿੱਚ ਹੀ ਰਹਿ ਜੂ ਨਾਲ ਨਾਲ।
ਕੁਛ ਨਹੀਂ ਹੁੰਦਾ, ਇਹਨੂੰ ਥੱਲੇ ਲਾ ਦੇ। ਘਿਓ ਮਾੜਾ ਜਿਹਾ ਵੱਧ ਉਹ ਕਰ ਲਈ, ਬਾਹਲਾ ਵੀ ਵੱਧ ਉਹ ਨਾ ਪਾਈ।
ਠੀਕ ਹੈ।
ਲੈ
ਚਾਹ ਉਬਲੇਗੀ।
ਚਾਹ ਉਬਲ ਗਈ,
ਹਮ, ਉਬਲੀ ਜਾਂਦੀ ਹੈ।
ਮਾੜਾ ਹੈ ਤਾਂ ਘੱਟ ਹੀ ਉਹਨੂੰ ਦੇਖੀ ਉੱਤੇ ਨਾ ਪਾ ਲਈ, ਐ ਨਹੀਂ ਕਾ ਉਹ ਕਰਨ ਚਾਹੀਦੀ ਅਣਗਹਿਲੀ।
ਹਾਏ ਪੁੱਤ, ਆ ਚੁੰਨੀ ਲੈ ਲੈ, ਕੱਪੜਾ ਜਿਹਾ ਹੱਥ ਪੂੰਝ ਬਾ ਬਾਲਾ ਪਾ ਦੋ ਆਪੇ, ਤੁਹਾਡਾ ਹੱਥ ਨਹੀਂ ਕੰਮ ਕਰਨਾ।
ਪਾ ਦੇ ਉੱਤੇ ਆਹ ਦੇ ਹੁਣ ਪਾ ਦੂ ਪਾ ਦੂ ਮੈਂ। ਲੈ ਦੇਖੀ ਉੱਬਲ ਦੇ।
ਵਿੱਚੋਂ ਵੀ ਕੱਢ ਲੈਂਦੇ।
ਲੈ ਆਹ ਉਂਗਲ ਨਾਲ ਕੱਢ ਲਾ ਬਾਬੂ ਤੂੰ,
ਬਾਹਰ ਵੀ ਛੱਡ ਦੋ, ਆਪੇ ਕੱਢ ਲੂ, ਆਪੇ ਕੱਢ ਲੂਗਾ ਉਹ।
ਉਂਗਲ ਨਾਲ ਇਕੱਠਾ ਜਿਹਾ ਕਰਕੇ ਕੱਢ ਲੈ। ਲੈ। ਲਓ ਜੀ ਆ ਜਾਓ ਜਿਹਨੇ ਖਾਣੇ ਆ ਪੂੜੇ, ਖਵਾਈਏ ਸਿਖਰ ਦੁਪਹਿਰੇ ਪੂੜੇ ਬਣਾ ਕੇ। ਮਾੜਾ ਮਾੜਾ ਹਲੇ ਬਣ ਬਣ ਜਾਂਦੇ ਆ, ਪਾਸਿਆਂ ਤੋਂ ਮੁੜ ਲੱਗਣਾ ਪਾਸਿਆਂ ਤੋਂ। ਆਹ ਤੇਰਾ ਵੱਡਾ ਵਾਲਾ ਹੈ
ਨਾ ਪੋਚੇ ਨਾਲ ਸਾਫ਼ ਕਰਕੇ ਕੀ ਆਹ ਪਲਟਾ ਛੋਟਾ ਲੈਣਾ
ਪਲਟਾ ਜਿਹਾ, ਉਹ ਛੋਟਾ ਲਿਆਉਣ ਵਾਲਾ ਹੈਗਾ ਨਾ, ਚਾਰ ਕੁ ਉਂਗਲਾਂ ਹੁੰਦਾ।
ਹੈਗਾ ਤੇ ਆਪਣਾ ਕਦੋਂ ਹੀ ਤੋਂ ਉਬਲੀ ਜਾਂਦੀ ਹੈ।
ਚਾਹ ਨੂੰ ਸਮਾਰ ਕੇ ਦਵਾਈ ਵਾਲੇ ਉਹ ਵਧੀਆ ਉੱਬਲ ਜਾਂਦੇ ਨੇ ਸਮਾਰ ਸਮਾਰ। ਇਹ ਚ ਲੈਚੀ ਲੂਚੀ ਪਾਉਣ ਦੀ ਕਦੀ।
ਲਈ ਤਾਂ ਭਾਈ ਸੰਤਰੀ ਬਣਾਈ ਆਪਾਂ।
ਓਹੋ
ਆਹੋ।
ਬੜਾ ਮੋਟਾ ਹੋ ਜਾਂਦਾ ਨਾ ਉਹ ਮੋੜ ਬੱਬੂ ਪਾਸੇ ਤੋਂ,
ਆਪਣਾ ਉਹ ਪਲਟਾ ਜਿਹਾ ਆਪਾਂ ਲਿਆਂਦਾ ਸੀ ਛੋਟਾ, ਉਹ ਹਰਦੀਪ ਨੇ ਬਦਲ ਲਿਆ ਉੱਥੋਂ।
ਛੋਟਾ ਕੰਮ ਕਰ ਦਿੰਦਾ ਪਾਉਣ ਲੱਗ ਚਾਹ ਕਰ।
ਉਹ ਛੋਟਾ ਸੀ, ਹੋਰ ਲਿਆ ਵਾ।
ਉਹ ਤਾਂ ਦਸ ਵੀਹ ਰੁਪਏ ਦੀ ਚੀਜ਼ ਹੈ, ਇਹਦੇ ਨਾਲ ਇਹ ਚੀਜ਼ ਵਧੀਆ ਬਣ ਜਾਂਦੀ ਹੈ। ਚੱਲ ਵੀ ਬਣ ਗਏ ਨਾ ਜਮਾਂ। ਆਂਡੇ ਲਿਆ ਕੇ ਰੱਖਦੇ ਆ ਘਰੇ ਫੁੱਲ, ਫਰਿੱਜ ਭਰ ਕੇ ਰੱਖਦੇ ਆ ਅੰਡਿਆਂ ਦਾ। ਆਹ ਦੇਖੋ ਆਹ ਪਿਆ ਚਣੇ,
ਵੀ ਹੋ ਰਿਹਾ ਤੇਰਾ ਕੰਮ।
ਕੀ ਪੁੱਤ?
ਇਹ ਸੌ ਟਰੇ ਕਿਤੇ ਤਾਂ ਦੋ ਟਰੇਆਂ ਲੈ ਆਉਣੇ ਆ, ਕਿਤੇ ਸੈਂਕੜਾ ਲੈ ਆਉਣੇ ਆ, ਕਿਤੇ ਇੱਕ ਟਰੇ ਲੈ ਆਉਣੇ ਆ। ਆ ਘਿਓ ਘੂ ਜਿਹਾ ਚੱਕ ਦੇ ਪਰੇ ਤੇ ਆਪਾਂ ਬਹਿ ਕੇ ਅੰਦਰ ਖਾਂਦੇ ਹਾਂ ਨਾ ਤਾਂ ਆਮਲੇਟ ਤੇ ਨਾਲੇ ਪੀਂਦੇ ਹਾਂ ਚਾਹ।
ਇੱਕ ਮਿੰਟ ਰੁਕ।
ਹੈਂ, ਉਹਨੂੰ ਇੱਧਰ ਕਰਦੀ ਸਾਫ ਸਫਾਈਆ। ਬਾਹਰ ਦਾ ਮੌਸਮ ਕਿਹੋ ਜਿਹਾ ਹੈ? ਬਾਹਰ ਤਾਂ ਧੁੱਪ ਹੀ ਬਾਹਲੀ ਭੈੜੀ ਕੱਢੀ ਅੱਜ,
ਅੱਗ ਲੱਗਦੀ ਆ।
ਨਾਲੇ ਗਰਮੀ ਆ ਪੂਰੀ। ਮੀਂਹ ਮੂੰਹ ਪਤਾ ਨਹੀਂ ਕਿੱਥੇ ਪਾਈ ਜਾਂਦਾ, ਇੱਧਰ ਤਾਂ ਕਿਤੇ ਭੋਰਾ ਨਹੀਂ ਪਾਉਂਦਾ। ਦੇਖੋ ਆਇਆ ਪਿਆ ਜਮਾ ਪੂਰੀ ਕਰੜੀ ਕਰੜੀ ਧੁੱਪ ਹੈ। ਚਲੋ ਆਪਾਂ ਚੱਲਦੇ ਆਂ। ਬਣਾ ਲਏ ਬੱਬੂ ਨੇ ਆਮਲੇਟ, ਚਾਹ ਬਣ ਗਈ, ਆਮਲੇਟ ਬਣ ਗਏ। ਆਹ ਇੱਥੇ ਫਰਿੱਜ ਆ ਸਾਫ਼ ਕਰਨਾ ਪਊ ਸਾਰਾ ਇਹ,
ਕਰ ਕਰਦੀ ਮੈਂ ਹੁਣੀ ਕਰਦੀ, ਨਹੀਂ ਤਾਂ ਮੈਂ ਤੈਨੂੰ
ਇਹਨੂੰ ਤਾਂ ਕਰ ਹੀ ਦੇ ਸਾਫ਼।
ਮੈਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਮੈਂ ਫੇਰ ਹੀ ਸਾਰਾ ਚੱਕ ਧਰ ਕਰ।
ਚੱਲ ਕੋਈ ਨਾ, ਤਾਂ ਸਾਫ਼ ਤਾਂ ਹੋ ਜਾਊਗਾ। ਲੈ ਜੀ ਅੰਦਰ ਆਮਲੇਟ ਅੰਦਰ ਲੈ ਜੀ।
ਹੂੰ ਹੂੰ।
ਚੱਲ ਅਸੀਂ ਲੈ ਕੇ ਜਾਂਦੇ ਹਾਂ ਆਮਲੇਟ ਤੇ ਤੂੰ ਤੂੰ ਚਾਹ ਚੱਕ ਲਿਆ ਕਰਾਂ। ਚਲੋ ਤੈਨੂੰ ਪਾਵਾਂ, ਆਇਆ ਤਿਆਰ ਹੋਇਆ ਖੜਾ ਹੁੰਦਾ ਦੇ ਭੈਣ ਦਾ ਚੰਬਲ ਜਾਂਦਾ। ਲੈ ਵੀ
ਹੋਰ ਲੈ ਕੇ ਜਾਓ
ਕੀ ਲੈ ਕੇ ਜਾਣਾ?
ਸਾਰੇ ਬੈਠਾਂਗੇ, ਬਾਵਲੇ ਨੱਟ ਪਾ ਦਿਓ।
ਪਲੇਟ ਤਾਂ ਲੈ ਜਾਂਦੇ ਆ ਦੋ, ਇੱਕ ਤਾਂ ਹੈਗੀ ਆ ਪਲੇਟ, ਦੋ ਹੋਰ ਲੈ ਜਾਂਦੇ
ਚਲ ਆਏ ਆਪਾਂ ਤਾਂ ਇੱਕ ਚ ਵੀ ਲੈ ਲਾਂਗੇ ਬਾਵਲੇ ਨਾਲ।
ਆ। ਬਾ ਮਾੜੀ ਬੰਦ ਲਾ ਕਰਦੀ ਕੁੰਡੀ ਇਹਦੀ। ਲੈ ਵੀ ਦੋਸਤੋ ਆਜੋ ਕਰਾਂ ਖਾਈਏ ਤੇ ਪੀਏ ਚਾਹ। ਲੈ ਧਰ ਲਈਆਂ ਪਲੇਟਾਂ ਆਪਾਂ। ਲਓ ਜੀ, ਚਲੋ ਠੀਕ ਆ ਬਾਈ, ਛਕਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ ਉਦੋਂ ਬਾਅਦ, ਨਵੀਂ ਰੈਸਪੀ ਦੇਵਾਂਗੇ ਕੋਈ ਜਿਹੋ ਜਿਹੀ ਕੋਈ ਹੋਈ। ਬੱਬੂ ਵੀ ਤਿਆਰ ਹੋਇਆ ਬੈਠਾ, ਇਹ ਵੀ ਤਿਆਰ ਹੋਇਆ ਬੈਠਾ। ਤੈਨੂੰ ਪਾ ਕੇ ਦੇਖਾਂ ਥੋੜ੍ਹਾ ਜਿਹਾ, ਦੇਖੀ ਇਹ ਲੈ ਚੱਕ ਲੈ। ਇਹ ਕਿਹੜਾ ਛੱਡੇ, ਖਾ ਲੈ ਖਾ ਲੈ ਪੁੱਤ, ਖਾ ਲੈ ਖਾ ਲੈ ਖਾ ਲੈ ਖਾ ਲੈ, ਉਹ ਖਾ ਗਿਆ। ਚਲੋ ਠੀਕ ਹੈ ਬਾਈ, ਓਕੇ। ਦੱਸੋ ਸਾਡੇ ਕਿਵੇਂ ਲੱਗੇ ਤੁਹਾਨੂੰ ਆਮਲੇਟ ਬਣਾਏ ਹੋਏ, ਆਪਾਂ ਨੂੰ ਜ਼ਰੂਰ ਦੱਸੋ ਵੀ ਕਿਵੇਂ ਬਣਾਉਣੇ ਹੁੰਦੇ ਤੁਸੀਂ। ਅਸੀਂ ਤਾਂ ਮਾੜੇ ਜਿਹੇ ਗੰਢੇ ਪਾ ਕੇ ਬਣਾਏ ਨੇ, ਦੇਸੀ ਘਿਓ 'ਚ ਬਣਾਏ ਨੇ। ਚਲੋ ਠੀਕ ਹੈ ਜੀ, ਓਕੇ।